ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਏਕ ਵਾਰ ਸਿਮਰਨ ਮਾਤਰ ਸਿਮਰਨ ਤਾਹੇ, ਬਾਰੰਬਾਰ ਗੁਰ ਹੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ। ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ। ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਓਏ ਲੈ ਜਾਰੇ ਓਏ ਲੈ ਗਾਡੇ, ਤੇਰੇ ਗਤ ਦੁਹੋ ਨਾ ਪਾਈ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਓਏ ਲੈ ਜਾਰੇ ਓਏ ਲੈ ਗਾਡੇ, ਤੇਰੇ ਗਤ ਦੁਹੋ ਨਾ ਪਾਈ। ਮਨ ਰੇ ਸੰਸਾਰ ਅੰਧ ਗਹਿਰਾ, ਚੌਦਸ ਪਸਰਿਓ ਹੈ ਜਮ ਜੇਵਰਾ। ਰਹਾਉ। ਕਵਿਤ ਪੜੇ ਪੜ ਕਵਿਤਾ ਮੂਏ, ਕਪੜ ਕੇਦਾਰੈ ਜਾਏ। ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹਿ ਨਾ ਪਾਏ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਲੈ ਕੰਚਨ ਭਾਰੇ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਰਾਮ ਨਾਮ ਬਿਨ ਸਭੇ ਬਿਗੁੱਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਏ। ਕਹਿ ਉਪਦੇਸ ਕਬੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਏ। ਕਹਿ ਉਪਦੇਸ ਕਬੀਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 654 ਅੰਗ ਦੇ ਉੱਤੇ ਸੁਭਾਏਮਾਨ, ਰਾਗ ਸੋਰਠ, ਬਾਣੀ ਭਗਤ ਕਬੀਰ ਜੀ ਕੀ। ਇਹ ਭਗਤ ਕਬੀਰ ਸਾਹਿਬ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਵਿੱਚ ਇਹ ਸ਼ਬਦ। ਘਰ ਪਹਿਲਾ। ਭਗਤ ਕਬੀਰ ਸਾਹਿਬ ਜੀ ਨੇ ਹਦਾਇਤ ਕੀਤੀ ਉਹਨਾਂ ਕੀਰਤਨੀਆਂ ਨੂੰ ਜਿਹੜੇ ਕੀਰਤਨ ਕਰਨ ਵਾਲੇ ਐ ਕਿ ਇਸ ਸ਼ਬਦ ਨੂੰ ਪਹਿਲੇ ਘਰ ਸੁਰਤਾਲ ਦੇ ਵਿੱਚ ਗਾਉਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦਾ ਭਾਵ ਕਿ ਪਰਮਾਤਮਾ ਇੱਕ ਹੈ, ਉਹਨੂੰ ਰਾਮ ਕਹਿ ਲੋ, ਅੱਲਾ ਕਹਿ ਲੋ, ਵਾਹਿਗੁਰੂ ਕਹਿ ਲੋ, ਭਗਵਾਨ ਕਹਿ ਲੋ, ਮੁਰਾਰੀ ਕਹਿ ਲੋ, ਗੋਡ ਕਹਿ ਲੋ, ਇੱਕੋ ਹੀ ਪਰਮਾਤਮਾ ਦੇ ਨਾਮ ਨੇ ਵੱਖਰੇ ਵੱਖਰੇ। ਸਤਿਗੁਰ ਪ੍ਰਸਾਦ ਕਿ ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ ਉਦੋਂ ਉਹ ਸਾਨੂੰ ਮਿਲ ਜਾਂਦਾ। ਤੇ ਅੱਜ ਕਹਿਣਾ ਕੀ ਚਾਹੁੰਦੇ ਆ ਭਗਤ ਕਬੀਰ ਸਾਹਿਬ ਜੀ? ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਕਹਿੰਦੇ ਜਿਹੜੇ ਹਿੰਦੂ ਲੋਕ ਨੇ ਉਹ ਬੁੱਤਾਂ ਦੀ ਪੂਜਾ ਕਰਦੇ ਆ, ਮੰਦਰਾਂ 'ਚ ਜਾਂਦੇ ਆ। ਜਿਹੜੇ ਮੁਸਲਮਾਨ ਨੇ ਉਹ ਮਸਜਿਦ 'ਚ ਜਾਂਦੇ ਆ, ਉਹ ਮਸਜਿਦ 'ਚ ਜਾ ਕੇ ਆਪਣਾ ਸਿਰ ਨਿਵਾਉਂਦੇ ਆ। ਤੇ ਅਗਲੀ ਜਿਹੜੀ ਪੰਕਤੀ ਆ ਉਹਦੇ ਵਿੱਚ ਭਗਤ ਕਬੀਰ ਸਾਹਿਬ ਕਹਿੰਦੇ, ਓਇਲੇ ਜਾਰੇ ਓਇਲੇ ਗਾਡੇ, ਤੇਰੀ ਗਤ ਦੋਹੋਂ ਨਾ ਪਾਈ। ਕਹਿੰਦੇ ਜਿਹੜੇ ਹਿੰਦੂ ਨੇ ਉਹਨਾਂ ਨੂੰ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਉਦੋਂ ਉਹਨਾਂ ਨੂੰ ਲੱਕੜਾਂ ਤੇ ਰੱਖ ਕੇ ਸਾੜਿਆ ਜਾਂਦਾ ਹੈ, ਸੰਸਕਾਰ ਕੀਤਾ ਜਾਂਦਾ ਉਹਨਾਂ ਦਾ। ਤੇ ਜਿਹੜੇ ਮੁਸਲਮਾਨਾਂ ਦੇ ਨੇ ਉਹਨਾਂ ਨੂੰ ਕਬਰ ਪੱਟ ਕੇ ਉਹਦੇ ਵਿੱਚ ਦਫਨਾਇਆ ਜਾਂਦਾ ਹੈ। ਤੇ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਉਹ ਬੁੱਤਾਂ ਨੂੰ ਪੂਜਦੇ ਰਹੇ, ਉਹ ਮਸੀਤਾਂ ਦੇ ਵਿੱਚ ਜਾ ਕੇ ਸਿਰ ਨਿਵਾਉਂਦੇ ਰਹੇ, ਤੇ ਜਦੋਂ ਮਰੇ ਇੱਕ ਨੂੰ ਸਾੜ ਕੇ ਆ ਗਏ, ਇੱਕ ਨੂੰ ਦੱਬ ਕੇ ਆ ਗਏ। ਕਹਿੰਦੇ ਤੇਰੀ ਉੱਚੀ ਅਵਸਥਾ ਨੂੰ ਦੋਨੋਂ ਹੀ ਨਹੀਂ ਜਾਣ ਸਕੇ, ਇਸੇ ਝਗੜੇ 'ਚ ਰਹੇ ਕਿ ਅਸੀਂ ਵੱਡੇ ਆ, ਉਹ ਕਹਿੰਦੇ ਅਸੀਂ ਵੱਡੇ ਆ।
ਬਸ ਵੱਡਿਆਂ ਵੱਡਿਆਂ ਦੇ ਕਰਕੇ ਆਪਸ 'ਚ ਝਗੜਦੇ ਰਹੇ। ਕਹਿੰਦੇ ਤੈਨੂੰ ਸਮਝ ਨਹੀਂ ਸਕੇ। ਗੱਲ ਸਮਝਣ ਦੀ ਹੈ, ਨਾ ਕਿ ਹਿੰਦੂ ਨੇ ਜਿਹੜੇ ਉਹਨਾਂ ਦਾ ਧਰਮ ਕਹਿੰਦਾ ਪੂਜਣ ਉਹ ਭਾਈ, ਮੁਸਲਮਾਨ ਨੇ ਉਹਨਾਂ ਦਾ ਧਰਮ ਹੈ ਉਹ ਜਾਣ ਮਸੀਤ 'ਚ, ਪਰ ਇਹ ਨਾ ਬੰਦਾ ਕਵੇ ਕਿ ਸਾਡੇ ਵਾਲਾ ਹੀ ਧਰਮ ਵੱਡਾ ਬਸ, ਕਿ ਅਸੀਂ ਹੀ ਪਰਮਾਤਮਾ 'ਚ ਅਭੇਦ ਹੋਵਾਂਗੇ। ਤੇ ਭਗਤ ਕਬੀਰ ਸਾਹਿਬ ਕਹਿੰਦੇ ਮਨ ਰੇ ਸੰਸਾਰ ਅੰਧ ਗਹਿਰਾ। ਕਹਿੰਦੇ ਜਿਹੜਾ ਸੰਸਾਰ ਹੈ ਨਾ, ਅੰਧ ਦਾ ਭਾਵ ਹੁੰਦਾ ਅੰਨਾ, ਗਹਿਰਾ ਦਾ ਭਾਵ ਹੁੰਦਾ ਜਿਵੇਂ ਪੁਰਾਣੇ ਲੋਕ ਨਾ ਜਦੋਂ ਕੋਈ ਖੱਡਾ ਹੁੰਦਾ, ਵੱਡਾ ਟੋਆ ਹੁੰਦਾ, ਉਹਨੂੰ ਕਹਿੰਦੇ ਗਹਿਰਾ, ਭਾਵ ਕਿ ਡੂੰਘਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਮਨ ਰੇ ਸੰਸਾਰ ਅੰਧ ਗਹਿਰਾ। ਕਹਿੰਦੇ ਉਹ ਅੰਨੇ ਲੋਕ ਉਸ ਜਿਹੜਾ ਗਹਿਰਾ ਡੂੰਘਾ ਖੂਹ ਹੈ ਉਹਦੇ ਵਿੱਚ ਡਿੱਗਦੇ ਜਾ ਰਹੇ ਨੇ, ਹਨੇਰੇ ਦਾ ਖੂਹ ਹੈ ਜਿਹੜਾ ਉਹਦੇ ਵਿੱਚ ਡਿੱਗਦੇ ਜਾ ਰਹੇ ਨੇ। ਕਹਿੰਦੇ ਚਹੁ ਦਿਸ ਪਸਰਿਓ ਹੈ ਜਮ ਜੇਵਰਾ। ਕਹਿੰਦੇ ਚਾਰੇ ਪਾਸੇ, ਸਾਰੇ ਪਾਸੇ ਜਮਾਂ ਦੀ ਫਾਹੀ। ਜੇਵਰਾ ਦਾ ਭਾਵ ਹੁੰਦਾ ਫੰਦਾ, ਫਾਹੀ। ਕਹਿੰਦੇ ਸਾਰੇ ਪਾਸੇ ਜੇ ਤੁਸੀਂ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋਏ ਤਾਂ ਇਹ ਸਮਝ ਲਿਓ ਕਿ ਚਾਰੇ ਪਾਸੇ ਤੁਹਾਡੇ ਮੌਤ ਹੀ ਮੌਤ ਖੜੀ ਹੈ। ਰਹਾਓ। ਹੁਣ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ ਕਵਿਤ ਪੜੇ ਪੜ ਕਵਿਤਾ ਮੂਏ ਕੱਪੜ ਕੇਦਾਰੈ ਜਾਈ। ਕਹਿੰਦੇ ਜਿਹੜੇ ਕਾਪੜੀ ਲੋਕ ਨੇ, ਕਵਿਤਾ ਪੜ੍ਹਨ ਵਾਲੇ ਲੋਕ ਨੇ, ਉਹ ਕਹਿੰਦੇ ਇਸੇ 'ਚ ਸਭ ਕੁਝ ਸਮਝਦੇ ਆ ਕਿ ਮੈਂ ਕਵਿਤਾ ਲਿਖ ਲਈ, ਮੈਂ ਪੜ੍ਹ ਲਈ, ਕਹਿੰਦੇ ਇਹਦੇ ਨਾਲ ਹੀ ਰੱਬ ਮਿਲ ਗਿਆ। ਕਵਿਤ ਪੜ੍ਹੇ ਪੜ੍ਹ ਕਵਿਤਾ ਮੂਏ, ਕਹਿੰਦੇ ਉਹ ਵੀ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਕੱਪੜ ਕੇਦਾਰੈ ਜਾਈ। ਕਹਿੰਦੇ ਜਿਹੜੇ ਕੇਦਾਰਨਾਥ ਤੇ ਜਾਣ ਵਾਲੇ ਹੈ ਨਾ, ਕਹਿੰਦੇ ਉਹ ਸਮਝਦੇ ਆ ਕਿ ਇੱਕ ਵਾਰ ਸਾਲ 'ਚ ਕੇਦਾਰਨਾਥ ਜਾਇਆ ਏ, ਬਾਕੀ ਸਾਰਾ ਸਾਲ ਲੋਕਾਂ ਨਾਲ ਕਰੋ ਠੱਗੀਆਂ। ਕਹਿੰਦੇ ਬਸ ਇਸੇ 'ਚ ਹੀ ਸਮਝਦੇ ਆ ਕਿ ਇੱਕ ਵਾਰ ਕੇਦਾਰਨਾਥ ਜਾਇਆ ਏ ਅਸੀਂ, ਬਸ ਅਸੀਂ ਤੇ ਪਰਮਾਤਮਾ 'ਚ ਅਭੇਦ ਹੋ ਗਏ। ਜਟਾ ਧਾਰ ਧਾਰ ਜੋਗੀ ਮੂਏ ਤੇਰੀ ਗਤ ਇਨੇ ਨਾ ਪਾਈ। ਕਹਿੰਦੇ ਕਈਆਂ ਨੇ ਜਟਾਂ ਵਧਾ ਲਈਆਂ, ਜਟਾਵਾਂ ਵਧਾ ਲਈਆਂ ਕਹਿੰਦੇ ਕਈਆਂ ਨੇ। ਅਸਲ 'ਚ ਸਾਨੂੰ ਗੁਰੂ ਸਾਹਿਬ ਨੇ ਕਿਹਾ ਕੰਘਾ ਕਰਨਾ ਤੁਸੀਂ ਨੇ ਦੋ ਟਾਈਮ, ਜੇ ਦੋ ਟਾਈਮ ਨਹੀਂ ਤਾਂ ਇੱਕ ਟਾਈਮ ਤੇ ਕੰਘਾ ਜ਼ਰੂਰ ਕਰਨਾ। ਕੰਘਾ ਜਦੋਂ ਅਸੀਂ ਕੰਘਾ ਫੇਰਦੇ ਹਾਂ ਨਾ, ਲੱਕੜ ਦਾ ਕੰਘਾ, ਪਲਾਸਟਿਕ ਦਾ ਨਹੀਂ, ਲੱਕੜ ਦਾ ਕੰਘਾ ਜਿਹੜਾ ਉਹ ਸਿਰ ਦੀ ਕਸਰਤ ਕਰਦਾ, ਪਰ ਅਸੀਂ ਪਲਾਸਟਿਕ ਦਾ ਕੰਘਾ, ਪਲਾਸਟਿਕ ਦੇ ਕੱਪ 'ਚ ਤੇ ਚਾਹ ਪੀਣੀ ਵੀ ਮਾੜੀ ਹੈ, ਉਹ ਤੇ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੀ ਹੈ। ਤਾਂ ਹੀ ਸਿਆਣਿਆਂ ਨੇ ਕਿਹਾ ਕੰਚ ਦੇ ਗਲਾਸ 'ਚ ਚਾਹ ਪੀਓ ਜਾਂ ਸਟੀਲ ਦੇ ਵਰਤੋ ਭਾਈ। ਜਿਹੜੇ ਇਹ ਪਲਾਸਟਿਕ ਚੱਲ ਪਈ ਨਾ ਪਲਾਸਟਿਕ, ਇਹ ਤੇ ਬਹੁਤ ਮਾੜੀ ਹੈ, ਇਹ ਤਾਂ ਕੰਘਾ ਵੀ ਨਹੀਂ ਲਾਹੁਣਾ ਚਾਹੀਦਾ। ਕੰਘਾ ਵੀ ਜੇ ਘਰਾਂ 'ਚ ਲਾਏ ਆ ਨਾ ਪਲਾਸਟਿਕ ਦੇ, ਉਹਨਾਂ ਨੂੰ ਸਿੱਟ ਦਿਓ ਬਾਹਰ। ਬਸ ਲੱਕੜ ਦਾ ਕੰਘਾ ਹੋਵੇ ਜਿਹੜਾ ਸਾਡੇ ਸਿਰ ਦੀ ਐ ਸਮਝ ਲਓ ਕਿ ਮਾਲਿਸ਼ ਕਰ ਦਿੰਦਾ। ਕਈਆਂ ਨੇ ਜਟਾਂ ਵਧਾ ਲਈਆਂ, ਫਿਰ ਉਹਨਾਂ ਨੇ ਤੇ ਕੰਘਾ ਫੇਰਿਆ ਹੀ ਨਹੀਂ ਜਿਨ੍ਹਾਂ ਨੇ ਜਟਾਂ ਵਧਾ ਲਈਆਂ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਜਟਾ ਧਾਰ ਧਾਰ ਜੋਗੀ ਮੂਏ। ਕਹਿੰਦੇ ਜਿਹੜੇ ਜੋਗ ਸਾਧਨਾ ਕਰਨ ਵਾਲੇ ਸੀ ਉਹ ਵੀ ਜੋਗ ਸਾਧਨਾ ਕਰਦੇ ਕਰਦੇ ਸੰਸਾਰ ਨੂੰ ਛੱਡ ਕੇ ਚਲੇ ਗਏ। ਤੇਰੀ ਗਤ ਇਹਨੇ ਨਾ ਪਾਈ, ਨਾ ਕਹਿੰਦੇ ਜਟਾਂ ਵਧਾਉਣ ਵਾਲਿਆਂ ਨੇ, ਨਾ ਜੋਗੀਆਂ ਨੇ, ਕਹਿੰਦੇ ਤੇਰੀ ਉੱਚੀ ਅਵਸਥਾ ਨੂੰ ਉਹ ਵੀ ਜਾਣ ਨਹੀਂ ਸਕੇ। ਗਤ ਦਾ ਭਾਵ ਹੁੰਦਾ ਉੱਚੀ ਅਵਸਥਾ। ਅੱਗੇ ਭਗਤ ਕਬੀਰ ਸਾਹਿਬ ਕਹਿੰਦੇ ਦਰਬ ਸੰਚ ਸੰਚ ਰਾਜੇ ਮੂਏ। ਦਰਬ ਕਹਿੰਦੇ ਪੈਸੇ ਨੂੰ, ਧਨ ਨੂੰ। ਦਰਬ ਸੰਚ ਸੰਚ ਰਾਜੇ ਮੂਏ, ਗੱਡਲੇ ਕੰਚਨ ਭਾਰੀ। ਕਹਿੰਦੇ ਉਹਨਾਂ ਨੇ ਕੀ ਕੀਤਾ, ਲੋਕਾਂ ਨੂੰ ਲੁੱਟ ਲੁੱਟ ਕੇ ਪੈਸਾ ਇਕੱਠਾ ਕਰ ਲਿਆ। ਕਹਿੰਦੇ ਉਹ ਵੀ ਇਸੇ ਤਰ੍ਹਾਂ ਹੀ ਛੱਡ ਕੇ ਚਲੇ ਗਏ, ਗੱਡਲੇ ਕੰਚਨ ਭਾਰੀ। ਕਹਿੰਦੇ ਉਹਨਾਂ ਨੇ ਸੋਨਾ ਵੀ ਇਕੱਠਾ ਕਰ ਲਿਆ, ਸੋਨਾ ਇੰਨਾ ਹੋ ਗਿਆ ਧਰਤੀ 'ਚ ਗੱਡਤਾ। ਕਹਿੰਦੇ ਧਰਤੀ 'ਚ ਟੋਏ ਪੁੱਟ ਕੇ ਉਹਦੇ ਵਿੱਚ ਗੱਡਤਾ। ਵੇਦ ਪੜ੍ਹੇ ਪੜ੍ਹ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਹੁਣ ਇੱਥੇ ਭਗਤ ਕਬੀਰ ਸਾਹਿਬ ਸਾਨੂੰ ਵੀ ਕਹਿੰਦੇ ਆ, ਇਹ ਨਾ ਕਿਹੋ ਕਿ ਜਿਹੜੇ ਗੁਰਦੁਆਰੇ ਆਉਂਦੇ ਆ ਜਾਂ ਗੁਰਦੁਆਰੇ ਆ ਕੇ ਪਾਠ ਕਰਦੇ ਆ ਨਾ ਵੀ ਉਹ ਤਰ ਗਏ ਸਾਰੇ। ਇੱਥੇ ਭਗਤ ਕਬੀਰ ਸਾਹਿਬ ਕੀ ਕਹਿੰਦੇ ਆ? ਵੇਦ ਪੜ੍ਹੇ ਪੜ੍ਹ ਪੰਡਤ ਮੂਏ। ਜਿਹੜੇ ਪੰਡਤ ਲੋਕ ਨੇ ਉਹ ਵੇਦ ਪੜ੍ਹਦੇ ਆ, ਹੁਣ ਅਸੀਂ ਪਾਠ ਕਰਦੇ ਆ। ਪਾਠ ਕਰਨਾ ਤੇ ਵੇਦ ਪੜ੍ਹਨਾ ਇਹ ਤੇ ਹੈ ਤੇ ਇੱਕੋ ਹੀ ਗੱਲ, ਪਰ ਗੁਰੂ ਸਾਹਿਬ ਕਹਿੰਦੇ ਜੇ ਸਮਝਿਆ ਨਹੀਂ ਨਾ, ਰਾਵਣ ਨੇ ਕਿੰਨੇ ਪਾਠ ਕੀਤੇ, ਉਹਨੇ ਚਾਰ ਵੇਦ ਮੂੰਹ ਜ਼ਬਾਨੀ ਯਾਦ ਸੀ, ਪਰ ਪ੍ਰਮਾਤਮਾ ਨੂੰ ਸਮਝ ਨਹੀਂ ਸਕਿਆ। ਇਸੇ ਤਰ੍ਹਾਂ ਅਸੀਂ ਰੋਜ਼ ਚਾਹੇ ਪਾਠ ਕਰਦੇ ਰਹੀਏ, ਪਰ ਜਿੰਨਾ ਚਿਰ ਅਸੀਂ ਉਹਨੂੰ ਸਮਝ ਨਹੀਂ ਨਾ ਸਕਦੇ, ਓਨਾ ਚਿਰ ਗੁਰੂ ਸਾਹਿਬ ਕਹਿੰਦੇ ਆ ਵੇਦ ਪੜ੍ਹੇ ਪੜ੍ਹ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਕਹਿੰਦੇ ਪੰਡਤਾਂ ਨੇ ਵੇਦ ਪੜ੍ਹ ਪੜ੍ਹ ਕੇ ਆਪਣਾ ਜੀਵਨ ਵਿਅਰਥ ਗਵਾ ਲਿਆ, ਪਰਮਾਤਮਾ ਨੂੰ ਸਮਝ ਨਹੀਂ ਸਕੇ। ਤੇ ਜਿਹੜੀ ਔਰਤ ਹੈ ਉਹ ਸ਼ੀਸ਼ੇ ਮੂਹਰੇ ਖੜ ਕੇ ਆਪਣਾ ਰੂਪ ਤੱਕਦੀ ਰਹੀ, ਰੂਪ ਦੇਖ ਦੇਖ ਨਾਰੀ। ਹੁਣ ਸ਼ੀਸ਼ੇ ਮੂਹਰੇ ਖੜਨਾ ਮਾੜਾ ਨਹੀਂ ਹੈ, ਸਵੇਰੇ ਅਸੀਂ ਵੀ ਸ਼ੀਸ਼ਾ ਵੇਖਦੇ ਹਾਂ, ਪਰ ਗੁਰੂ ਸਾਹਿਬ ਕਹਿੰਦੇ ਸ਼ੀਸ਼ਾ ਤੇ ਵੇਖਿਆ, ਕਹਿੰਦੇ ਪਰਮਾਤਮਾ ਦਾ ਨਾਮ ਜਪਿਆ ਨਹੀਂ, ਕਹਿੰਦੇ ਫਿਰ ਸ਼ੀਸ਼ਾ ਵੇਖਣ ਦਾ ਉਹ ਲਾਭ ਹੋਇਆ ਕੋਈ? ਉਹਦਾ ਕੋਈ ਲਾਭ ਨਹੀਂ। ਕਹਿੰਦੇ ਜੇ ਤੂੰ ਪਰਮਾਤਮਾ ਚ ਅਭੇਦ ਨਹੀਂ ਹੋ ਸਕਿਆ, ਪਰਮਾਤਮਾ ਨੂੰ ਸਮਝ ਨਹੀਂ ਸਕਿਆ, ਕਹਿੰਦੇ ਰੂਪ ਦੇਖ ਦੇਖ ਨਾਰੀ, ਕਹਿੰਦੇ ਤੇਰਾ ਜੀਵਨ ਵੀ ਬੇਅਰਥ ਗਿਆ। ਰਾਮ ਨਾਮ ਬਿਨ ਸਭੇ ਬਿਗੁੱਤੇ, ਦੇਖੋ ਨਿਰਖ ਸਰੀਰਾ।
ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿੰਨੇ ਵੀ ਸਰੀਰ ਨੇ ਸਾਰੇ ਕਹਿੰਦੇ ਖਾਲੀ ਗਏ। ਰਾਮ ਨਾਮ ਬਿਨ ਸਭੇ ਬਿਗੁੱਤੇ, ਦੇਖੋ ਨਿਰਖ ਸਰੀਰਾ। ਤੇ ਲਾਸਟ ਪੰਕਤੀ ਦੇ ਵਿੱਚ ਸਾਰਾ ਨਿਚੋੜ ਕਹਿੰਦੇ ਆ, ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ਼ ਕਬੀਰਾ। ਭਗਤ ਕਬੀਰ ਸਾਹਿਬ ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਉਹ ਪਰਮਾਤਮਾ ਦੀ ਉੱਚੀ ਅਵਸਥਾ 'ਚ ਕੋਈ ਵੀ ਅਭੇਦ ਨਹੀਂ ਹੋ ਸਕਦਾ। ਸਾਨੂੰ ਜੇ ਹਿੰਦੂ ਧਰਮ ਦੇ ਹੋ, ਪੂਜਾ ਕਰਨੀ ਮਾੜੀ ਨਹੀਂ ਹੈ, ਪੂਜਾ ਕਰੋ। ਜੇ ਮੁਸਲਮਾਨ ਧਰਮ ਦੇ ਹੋ ਤਾਂ ਮਸੀਤ 'ਚ ਜਾ ਕੇ ਸਿਰ ਨਿਵਾ ਲਿਓ, ਕੋਈ ਗੱਲ ਨਹੀਂ ਹੈ। ਕਹਿੰਦੇ ਜੇ ਸਾਡਾ ਧਰਮ ਕਹਿੰਦਾ ਕਿ ਸੰਸਕਾਰ ਕਰਨਾ ਤਾਂ ਉਹਦੇ ਵਿੱਚ ਵੀ ਮਾੜੀ ਗੱਲ ਨਹੀਂ। ਜੇ ਮੁਸਲਮਾਨ ਧਰਮ ਕਹਿੰਦਾ ਕਿ ਅਸੀਂ ਨੇ ਕਬਰ 'ਚ ਇਹਨੂੰ ਦੱਬਣਾ, ਕਹਿੰਦੇ ਇਹ ਵੀ ਮਾੜੀ ਗੱਲ ਨਹੀਂ ਹੈ। ਪਰ ਕਹਿੰਦੇ ਸਮਝਣਾ ਕਿ ਪਰਮਾਤਮਾ ਕੀ ਕਹਿੰਦਾ। ਜਟਾਂ ਵਧਾ ਲੈਣੀਆਂ ਕਹਿੰਦੇ ਮਾੜੀ ਗੱਲ ਨਹੀਂ ਹੈ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਇਹ ਸਾਰਾ ਕੁਝ ਕਰਨ ਤੋਂ ਬਾਅਦ ਜੇ ਤੇਰੀ ਪਰਮਾਤਮਾ ਨਾਲ ਪਿਆਰ ਹੀ ਨਹੀਂ ਪਿਆ, ਕਹਿੰਦੇ ਫਿਰ ਕੀ ਫਾਇਦਾ ਇੰਨੇ ਅਡੰਬਰ ਕੀਤੇ ਦਾ, ਆਪਣੇ ਸਰੀਰ ਨੂੰ ਦੁੱਖ ਦੇਣ ਦਾ, ਕਹਿੰਦੇ ਫਿਰ ਕੀ ਫਾਇਦਾ। ਹਰ ਕੇ ਨਾਮ ਬਿਨ ਕਿਨ ਗਤ ਪਾਈ। ਕਹਿੰਦੇ ਜੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ 'ਚ ਵਸਾਇਆ ਹੀ ਨਹੀਂ ਤਾਂ ਕਹਿੰਦੇ ਫਿਰ ਉੱਚੀ ਅਵਸਥਾ ਦਾ ਮਾਲਕ ਤੂੰ ਨਹੀਂ ਬਣ ਸਕਦਾ। ਭਗਤ ਕਬੀਰ ਸਾਹਿਬ ਜੀ ਉਪਦੇਸ਼ ਕਰਦੇ ਆ ਕਿ ਪ੍ਰਮਾਤਮਾ ਦਾ ਨਾਮ ਜਿਹੜਾ ਉਹਨੂੰ, ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਰਾਮ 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 ਕਰਤਾ ਸਭ ਜੱਗ ਫਿਰੈ, ਰਾਮ ਨਾ ਪਾਇਆ ਜਾਏ। ਕਹਿੰਦੇ ਰਾਮ ਰਾਮ ਦੁਨੀਆ ਕਹਿੰਦੀ ਹੈ ਪਰ ਉਹਨੂੰ ਪਾਇਆ ਨਹੀਂ ਜਾਂਦਾ। ਪਰ ਪਾਇਆ ਕਿਉਂ ਨਹੀਂ ਜਾਂਦਾ? ਕਿਉਂਕਿ ਅਸੀਂ ਜੀਭ ਜੀਭ ਤੋਂ ਬੋਲਦੇ ਆ। ਜਿੱਦੇ ਜੀਭ ਤੋਂ ਅੱਗੇ ਹਿਰਦੇ 'ਚ ਲੰਘ ਗਿਆ, ਫਿਰ ਕਹਿੰਦੇ ਉਸ ਪਰਮਾਤਮਾ ਨੂੰ ਅਸੀਂ ਜਾਣ ਸਕਾਂਗੇ। ਬਸ ਆਹੀ ਭੁਲੇਖਾ ਸਾਡੇ ਅੰਦਰ ਰਹਿ ਗਿਆ ਕਿ ਅਸੀਂ ਜੀਭ ਜੀਭ ਤੋਂ ਜਪਦੇ ਰਹੇ। ਰਾਮ ਨਾਮ ਬਿਨ ਸਭੇ ਬਿਗੁੱਤੇ, ਦੇਖੋ ਨਿਰਖ ਸਰੀਰਾ, ਹਰ ਕੇ ਨਾਮ ਬਿਨ ਕਿਨ ਗਤ ਪਾਏ, ਕਹੇ ਉਪਦੇਸ਼ ਕਬੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।